ਮੋਰਿਓ ਜੀ ਸਾਡੀ ਉਮਰ ਹੈ ਬਖਸ਼ੇ ਜਿਹੜੀ ਜਿੰਦਗੀ ਬਣ ਗਈ ਅਰਦਾਸ ਕੀਤੀ ਪ੍ਰਾਰਥਨਾ ਚਲ ਚਲ ਬਰੰਗਰਾਮ ਜੀ ਤੁਹਾਡੇ ਦੇ ਪਰਿਵਾਰ ਤੇ ਦੋਸ਼ ਲੱਗੇ ਨੇ ਵੀ ਤੁਸੀਂ ਇਹ ਬੱਚਾ ਜਿਹੜਾ ਖਰੀਦਾ ਹੈ ਬ੍ਰਿਟੇ ਤੋਂ ਮੁੱਲ ਖਰੀਦੇਗਾ ਕੀ ਸਚਾਈਏ ਦੇ ਵਿੱਚ ਕੋਈ ਮੁੱਲ ਨਹੀਂ ਕਿਦਾ ਸਾਰ ਅਸੀਂ ਮੰਦਿਰ ਚ ਬੈਠੇ ਸੀਗੇ ਉੱਥੇ ਜਦੋਂ ਆਏ ਇਹ ਮੰਦਰ ਦੇ ਵਿੱਚ ਇਹ ਕਹਿੰਦੇ ਵੀ ਸਾਡੇ ਤੋਂ ਪਾਲਣ ਪੋਸ਼ਣ ਨਹੀਂ ਹੋ ਰਿਹਾ ਨਸ਼ਾ ਕਰਦੇ ਠੀਕ ਹੈ ਜੀ ਨਸ਼ਾ ਨਹੀਂ ਕਰਦੇ ਆਪਣਾ ਇਹ ਮੇਰੇ ਭਰਾ ਦੇ ਚਾਰ ਕੁੜੀ ਦੇ ਠੀਕ ਹੈ ਜੀ ਅਸੀਂ ਅਖਾਜਾ ਜੀ ਤੁਹਾਡੇ ਨਹੀਂ ਪਾਲਣ ਪੋਸ਼ਣ ਹੁੰਦਾ ਇਹ ਮੇਰੇ ਭਾਈ ਦੀ ਚਾਰ ਕੁੜੀਆਂ ਨੇ ਇਹਦਾ ਪਾਲਣ ਪੋਸ਼ਣ ਸੀ ਠੀਕ ਹੈ ਜੀ ਕੋਈ ਅਸੀਂ ਕਿਸੇ ਨਾਲ ਕੋਈ ਲੈਣ ਦੇਣ ਕੁਝ ਨਾ ਕੀਤਾ ਨਾ ਦਿੱਤਾ ਠੀਕ ਹੈ ਜੀ ਜਿਹੜੇ ਪੈਸੇ ਦਰਦੇ ਝੂਠੇ ਨੇ ਸਾਰੇ ਜਿਹੜੇ ਇਹ ਕਹਿ ਰਹੇ ਨੇ ਵੀ ਪੈਸੇ ਇਹੋ ਕਰੇ ਨੇ ਆਹ ਕਰੇ ਨੇ ਬਾਹ ਕਰੇ ਨੇ ਕੋਈ ਪਹਿਲੇ ਵਕਤ ਦੀ ਗੱਲ ਬਾਤ ਨਹੀਂ ਹੋਈ ਜੀ ਤਿੰਨ ਤਾ ਚਾਰ ਮਹੀਨੇ ਦਾ ਟ੍ਰੀਟਮੈਂਟ ਵੀ ਚੱਲਿਆ ਜੀ ਬੱਚੇ ਦਾ ਠੱਲਾ ਮਿੱਸਾ ਸੀਗਾ ਜੀ ਇਹ ਦਵਾਈ ਬੂਟੀ ਅਸੀਂ ਦਵਾਤੀ ਇਹਨੂੰ ਜਵਾਕ ਨੂੰ ਉਸ ਉਸ ਸਮੇਂ ਦੀ ਹਾਲਤ ਹੋਰ ਸੀਗੀ ਅੱਜ ਇਹਦੀ ਹਾਲਤ ਹੋੰਦੇ ਕੋਈ ਨਹੀਂ ਜੀ ਜਿਹੜਾ ਬੱਚਾ ਤੁਸੀਂ ਇਹ ਗੋਦ ਲਿੱਤਾਗਾ ਇਹ ਕੀ ਕੋਈ ਪ੍ਰਕਿਰਿਆ ਪ੍ਰਕਿਰਿਆ ਵੀ ਬਣਾਈ ਅਸੀਂ ਕੋਈ ਨੁਕਾਨੀ ਕੋਈ ਹਾਂਜੀ ਕੋਰਟ ਰਾਹੀਂ ਲਿੱਤਾ ਜੀ ਆਪਾਂ ਉੱਥੇ ਕੋਰਟ ਸਾਰੀ ਦਾ ਆਪਣੇ ਰਸਤਾ ਵੀ ਸਾਡੇ ਕੋਲ ਨਹੀਂ ਜੀ ਉੱਥੇ ਸਾਰਾ ਕੁਝ ਲਿਖਤ ਵਰਤ ਕਰਾਈ ਇਹਨਾਂ ਦੇ ਆਧਾਰ ਕਾਰਡ ਡਾਕੂਮੈਂਟ ਸਾਰੇ ਲੱਗੇ ਨੇ ਕਿੰਨੇ ਚਿਰ ਤੋਂ ਪਰਵਿਸ਼ ਕਰਨ ਸੀ ਬੱਚੇ ਦੀ ਹੁਣ ਲਗਾਤਾਰ ਤੈਨੂੰ ਹੋ ਗਿਆ 2.5 ਮਿੰਟ ਹੁਣ ਬੱਚੇ ਦੀ ਸਿਹਤ ਕਿਵੇਂ ਹੈਗੀ ਸਿਹਤ ਵਧੀਆ ਜੀ ਹੁਣ ਫਿਰ ਕੀ ਕਾਰਨ ਹੋਇਆ ਉਹਨਾਂ ਨੇ ਆ ਕੇ ਥੋੜੇ ਦੋ ਆਪਦਾ ਬੱਚਾ ਸਾਡਾ ਤੁਸੀਂ ਵੀ ਉਹ ਕਰ ਹੁਣ ਕੀ ਕਾਰਨ ਹੋਇਆ ਹੁਣ ਉਹ ਐ ਕਹਿੰਦੇ ਨੇ ਜੀ ਬੱਚਾ ਵੀ ਸਾਡਾ ਇਹਨਾਂ ਨੇ ਲੱਤਿਆਗਾ ਜੀ ਬੱਚਾ ਦਾ ਮੈਂ ਖਾਂ ਅਸੀਂ ਲੱਤਿਆਗਾ ਤੁਸੀਂ ਕਹਿੰਦੇ ਸਾਨੂੰ ਵੀ ਸਾਡੇ ਤਨੇ ਪਾਲਣ ਕੁਛ ਨਹੀਂ ਹੁੰਦਾ ਉਹਦੋਂ ਬੱਚਾ ਉਸ ਆਪਦੀ ਸਹਿਮਤੀ ਨਾਲ ਉਹ ਦੇਖ ਗਏ ਨੇ ਸਾਨੂੰ ਜੀ ਸਾਡਾ ਕੋਈ ਲੈਣਾ ਵੀ ਚੱਲ ਆਸ਼ਾ ਮੇਰੇ ਕੋਲ ਚਾਰ ਕੁੜੀਆਂ ਨੇ ਪਹਿਲੇ ਮੇਰੇ ਭਰਾ ਦੇ ਲੜਕਾ ਹੋਇਆ ਸੀ ਉਹ ਹੋਣ ਸਾਇਡ ਡੈਥ ਹੋ ਗਈ ਸੀ ਇਦੇ ਵਿੱਚ ਕੋਈ ਪੈਸੇ ਲੈਣ ਦੇਣ ਤਾਂ ਨਹੀਂ ਹੋਏਗਾ। ਨਾ ਨਾ ਕੋਈ ਪੈਸੇ ਲੈਣ ਦੇ। ਝੂਠਾ ਲ ਜਾ। ਕਿਸ ਕੋਈ ਤੁਸੀਂ ਬੱਚਾ ਇਹੜਿਆ ਖਰੀਦਿਆਗਾ ਤੇਰੇ ਭਰਾ ਨੇ ਮੁੱਲ ਲੱਤਾ ਕਿ ਕਿਵੇਂ ਤੁਹਾਨੂੰ ਲੱਗਦੀ ਸੱਚੀ ਕੀ ਗੱਲ? ਜੀ ਅਸੀਂ ਖਰੀਦਿਆ ਨਹੀਂ ਹੈਗਾ ਅਸੀਂ ਤਾਂ ਪਾਲਣ ਵਾਸਤੇ ਲੱਤਾ ਹੈਗਾ। ਇਹ ਮੇਰਾ ਭਾਈ ਜਾ ਕੇ ਜੱਫਰ ਜਾਈਆ ਇਨਾਂ ਕੋਲ ਚਾਰ ਹੱਡੀਆਂ। ਬਸ ਉਹ ਕਹਿੰਦੇ ਵੀ ਉਹ ਨਸ਼ਾ ਕਰਦੀ ਸੀ ਕਿ ਦੋਨੇ ਜੀ ਤੇ ਉਹਨਾਂ ਦੀ ਉਹ ਕਹਿੰਦੇ ਸਾਡੇ ਤੋਂ ਪਾਲ ਪੋਸ਼ਣ ਨਹੀਂ ਹੁੰਦਾ ਇਹਦਾ। ਉਹਦਾ ਦਾਦਾ ਵੀ ਕਹਿੰਦੇ ਤੁਹਾਡਾ ਪਰਿਵਾਰ ਵਾਲਿਆਂ ਨੇ ਨਹੀਂ ਕਹਤਾ ਵੀ ਨਹੀਂ ਹੁੰਦਾ ਉਹਨਾਂ ਦੀ ਖੁਦ ਦੀ ਉਹਦੀ ਦਾਦੀ ਵੀ ਵਿੱਚ ਬੱਚੇ ਦੀ ਨਾ ਨਿਸ਼ਾ ਕਰਦੀ ਸੀਗੀ ਕਿਉਂਕਿ ਸਾਡੇ ਤੋਂ ਨਹੀਂ ਪਲਦਾ ਵੀ ਅਸੀਂ ਗੋਦ ਦੇਣਾ ਚਾਹੁੰਦੇ ਆਂ ਸਾਨੂੰ ਵੀ ਬੱਚੇ ਦੀ ਚਾਹਤ ਸੀ ਮੇਰੇ ਭਾਈ ਕੋਲ ਚਾਰ ਗੁੱਡੀਆਂ ਸੀ ਪਹਿਲੇ ਦੋ ਗੁੱਡੀਆਂ ਬਾਅਦ ਕਾਕੂ ਆਇਆ ਦੇਖੋਗੀ ਉਹ ਤੋਂ ਬਾਅਦ ਦੋ ਗੁੱਡੀਆਂ ਹੋਈਆਂ ਫਿਰ ਇਹ ਸਾਨੂੰ ਵੀ ਲਾਲਚ ਸੀ ਬੱਚੇ ਦਾ ਤੇ ਵੀ ਉਹਨਾਂ ਨੇ ਕਹਿਤਾ ਵੀ ਅਸੀਂ ਨਹੀਂ ਪਾਲ ਸਕਦੇ ਜੇ ਤੁਸੀਂ ਰੱਖ ਸਕਦੇ ਰੱਖ ਲਓ ਤੁਸੀਂ ਕਿੰਨੇ ਚਿਰ ਰੱਖ ਰਹੇ ਹੋ ਬੱਚੇ ਨੂੰ 22 ਮਹੀਨੇ ਬੱਚੇ ਦੀ ਹਾਲਤ ਬਹੁਤ ਜ਼ਿਆਦਾ ਨਜਾਇਜ਼ ਖਰਾਬ ਸੀਗੀ ਤੇ ਅਸੀਂ ਨਾ ਟ੍ਰੀਟਮੈਂਟ ਵੀ ਕਰਾਇਆ ਦਵਾਈ ਬੂਟੀ ਪੇਟ ਬਹੁਤ ਜ਼ਿਆਦਾ ਖਰਾਬ ਸੀ ਇਹਦਾ ਤੇ ਉਹਦੋਂ ਪਹਿਲੋ ਵਾਲੀ ਵੀਡੀਓ ਤੁਸੀਂ ਹੋਊਗੀ ਤੁਹਾਡੇ ਕੋਲੇ ਫੋਟਮਾਂ ਤੇ ਹੁਣ ਵਾਲੀ ਦੇਖ ਲਓ ਵੀ ਕਿਦਾਂ ਦਾ ਚਿਹਰਾ ਆਉਂਦਾ ਤੁਸੀਂ ਪਾਲਣ ਪੋਸ਼ਣ ਵਾਸਤੇ ਲਿੱਤਾ ਤੇ ਕੋਈ ਅਸੀਂ ਪੈਸੇ ਤੇ ਲੈਣਾ ਦਿੱਤਾ ਨਾ ਲੈਤਾ ਤੇ ਉਹਨਾਂ ਨੇ ਆਪਦੀ ਖੁਸ਼ੀ ਨਾਲ ਦਿੱਤੇ ਆ ਕੋਰਟ ਦੇ ਵਿੱਚ ਸਾਰਾ ਕੁਝ ਹੋਇਆਗਾ ਗਾ ਗੁੱਡੀਆਂ ਅਸੀਂ ਕੋਈ ਚੋਰੀ ਨਹੀਂ ਕੀਤਾ ਕੋਈ ਧੱਕੇ ਨਾਲ ਨਹੀਂ ਖੋਤਾ ਜਾਂ ਜ਼ਬਰਦਸਤੀ ਨਹੀਂ ਕੀਤੀ ਬਸ ਸਾਨੂੰ ਜੀ ਬਸ ਬੱਚੇ ਦੀ ਚਾਹਨਾ ਸੀਗੀ ਕਿ ਮੇਰੇ ਭਰਾ ਕੋਲੇ ਚਾਰ ਗੁੱਡੀਆਂ ਸੀ ਇਸ ਕਰਕੇ ਅਸੀਂ ਤਾਂ ਪਾਲਣ ਵਾਸਤੇ ਲਿੱਤਾ ਤੇ ਉਹ ਆਪਣੇ ਝੂਠੇ ਨੇ ਜਿਹੜੇ ਲਾਰੇ ਨਾ ਵੀ ਇਹਨਾਂ ਨੇ ਮੁੱਲ ਖਰੀਦਿਆ ਜਾਂ ਇਹਨਾਂ ਨੇ ਮੁੱਲ ਲੈਤਾ ਇਹ ਜੀ ਗੱਲ ਕੋਈ ਨਹੀਂ ਹੈਗੀ ਜੀ ਸਾਰੇ ਝੂਠੇ ਨੇ ਨਹੀਂ ਉਹ ਉਹਨਾਂ ਨੇ ਤੁਹਾਡੇ ਤੇ ਦਾਵਾ ਕਿਉਂ ਠੋਕਾ ਕੇ ਬੱਚੇ ਕੀ ਕਰਨ ਉਹ ਇਹ ਸਾਨੂੰ ਨਹੀਂ ਪਤਾ ਜੀ ਹੁਣ ਉਹ ਕਿੱਥੋਂ ਉੱਠੇ ਨੇ ਉਹ ਉਸ ਤੋਂ ਪਹਿਲਾਂ ਹੁਣ 2.5 ਮਹੀਨੇ ਹੋ ਗਏ ਉਸ ਤੋਂ ਪਹਿਲਾਂ ਤਾਂ ਉਹਨਾਂ ਨੂੰ ਕੋਈ ਸ਼ਕਲ ਨਹੀਂ ਆਈ ਤੇ ਹੁਣ ਕੀ ਤਾਂ ਕਿਸੇ ਦੇ ਪਿੱਛੇ ਲੱਗੇ ਆ ਕੀ ਕਰਿਆ ਕੱਲ ਸਾਡੀ ਬੱਚੇ ਦੀ ਮਾਂ ਨਾਲ ਗੱਲ ਹੋਈ ਉਹ ਮੈਨੂੰ ਕਹਿੰਨ ਲੱਗੀ ਕਹਿੰਦੀ ਦੀਦੀ ਮੈਨੇ ਆਖਾ ਤੁਸੀਂ ਆਪ ਦਿੱਤਾ ਸੀ ਤੁਹਾਡੀ ਤੋਂ ਖੋਤਾ ਤਾਂ ਨਹੀਂ ਇਹ ਦੀਦੀ ਕਹਿੰਦੀ ਅਸੀਂ ਲੈ ਵੀ ਅਸੀਂ ਨਿਕਰਿਆ ਕਹਿੰਦੀ ਕਹਿੰਦੀ ਇੱਕ ਮੇਰੀ ਭੈਣ ਤੇ ਮੇਰੀ ਭੈਣ ਦੀ ਜਠਾਣ ਹੀ ਆ ਕਹਿੰਦੀ ਇਹ ਮੈਨ ਬੀਤੂ ਠਾਣੇ ਦਰਖਾਸਤ ਦੇ ਹੁਣ ਐ ਨਹੀਂ ਪਤਾ ਵੀ ਉਹਦੀ ਕੀ ਵਜ੍ਹਾ ਉਸ ਗੱਲ ਦੇ ਵਿੱਚ ੱੱਕੇ ਨਾਲ ਮਾਂ ਨੂੰ ਲੈ ਕੇ ਆਂਦੀ ਠਾਣੇ 'ਚ ਕੀ ਨਾ ਉਹ ਉਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ ਅੱਛਾ ਅੱਛਾ ਹਾਂਜੀ ਅੰਕਾਰੀ ਅੱਛਾ ਜਿਹੜਾ ਬੱਚਾ ਗੋਦ 'ਤੇ ਜਿਹੜਾ ਵਿੱਚ ਐ ਕੀ ਐ ਪੂਰਾ ਮਾਮਲਾ ਕੀ ਐ ਸਮਝਾਓ ਬੱਚਾ ਇਸਾਂ ਬੈਨਸੀ ਅੰਦਰ ਡੇਢ ਸਾਲ ਹੋ ਗਿਆ ਚਿੱਟਾ ਲਾਉਂਦੀ ਸੀ ਕੀ ਤਾਂ ਕਰਕੇ ਮੇਰੇ ਘਰ ਵਾਲੇ ਨੇ ਮੇਰੇ ਤੇ ਪਰਿਵਾਰ ਪਾਇਆ ਬੀਹਨਾ ਪਹਿਲਾ ਰਤੀਏ ਭਾਗੇ ਸੀਗੇ ਅਸੀਂ ਰਤੀਏ ਵਿੱਚ ਚਿੱਟਾ ਲਾਉਂਦੇ ਸੀਗੇ ਉੱਥੇ ਰਹਿ ਕੇ ਤੇ ਉੱਥੇ ਆਖਿਆ ਕਿਸੇ ਨੇ ਵੀ 5 ਲੱਖ ਰੁਪਏ ਦਵਾ ਦੰਦੀਆਂ ਵੀ ਮੁੰਟਾ ਦੇ ਦੋ ਤੁਸੀਂ ਤੇ ਮੇਰਾ ਘਰ ਵਾਲਾ ਕਹਿੰਦਾ ਵੀ ਚੱਲ ਕਹਿੰਦਾ ਦੇ ਦੇ ਤੂੰ ਜਵਾਕ ਜੇ ਨਹੀਂ ਸੰਭੇਂਦਾ ਮੈਂ ਕਹਿੰਦੀ ਨਹੀਂ ਮੈਂ ਜਵਾਕ ਨਹੀਂ ਦੰਦੇਗੀ ਵੀ ਜਵਾਕ ਕਰ ਕੀ ਤੂੰ ਜੇ ਪੁਲਿਸ ਚ ਫੜਿਆ ਜਾਂ ਨਾ ਮੈਂ ਤਾਹੀਨ ਤੂੰ ਬਾਹਰ ਆਉ ਨਾ ਮੈਂ ਜਵਾਕ ਕਰ ਕੀ ਛੱਡ ਦੰਦੇ ਨੇ ਉਹ ਤੈਨੂੰ ਠੀਕ ਹੈ ਨਾ ਉਸ ਤੋਂ ਬਾਅਦ ਜਿਆਦਾ ਨਸ਼ਾ ਲੱਗਿਆ ਹੋਇਆ ਸੀਗਾ ਫਿਰ ਜਿਆਦਾ ਕਰਨ ਲੱਗ ਗਈ ਤੇ ਇਹ ਕਨ ਢੱਕ ਕੇ ਪੈ ਇੰਨੀ ਸਾਰੇ ਕਹਿੰਨੇ ਵੀ ਤੂੰ ਨਾ ਜਵਾਕ ਦੇ ਦੇ ਮੇਰਾ ਪਾਪਾ ਸਾਰਾ ਇਹਨੇ ਆਖਿਆ ਸੀਗਾ ਉਸ ਦਿਨ ਕਹਿੰਦਾ ਤੂੰ ਚੱਲ ਦੇ ਆਵੋ ਕਨ ਗੋਦ ਪਾ ਦੋ ਕਿਸੇ ਚੰਗੇ ਘਰ ਦੇ ਫਿਰ ਮੇਰੇ ਤਾਈ ਸਹੁਰੇ ਨੇ ਆਖਿਆ ਕਨ ਮੈਂ ਦਵਾ ਦੰਨਾ ਕਨ ਕਿਸੇ ਚੰਗੇ ਘਰ ਨੂੰ ਠੀਕ ਹੈ ਨਾ ਉਹ ਵੀ ਇਹਨਾਂ ਦੇ ਸਾਹਮਣੇ ਗੱਲ ਹੋਈ ਇਹਨਾਂ ਨੂੰ ਆਖਿਆ ਕਿ ਮੰਜੇ ਤੇ ਬੈਠੇ ਵੀ ਚੰਗੇ ਘਰ ਦੇ ਗੋਦ ਪਾ ਦੰਨਿਆ ਮੇਰੇ ਤਾਈ ਸਹੁਰੇ ਨੇ ਕਿੰਨੇ ਪੈਸੇ ਲਏ ਫਿਰ ਤੁਸੀਂ ਬੱਚੇ ਉਹਨਾਂ ਤੋਂ 1.80 ਲਿੱਤਾ ਹੀ ਕੀ ਕੀਤਾ ਪੈਸਾ ਨਾ ਪੈਸੇ ਬੈਡਲ ਮਹਾਰੀ ਸੋਫਾ ਲਿਆਂਦਾ ਹੀ ਤੇ ਬਾਕੀ ਚਿੱਟੇ ਚੜਾ ਗਏ ਜੀ ਕਪੜੇ ਲਿਆਂਦੇ ਸੀਗੇ ਪਾਉਣ ਵਾਸਤੇ ਕਿੰਨੇ ਜਰ ਤੋਂ ਚਿੱਟਾ ਲਾਉਣੇ ਡੇਢ ਸਾਲ ਤੋਂ ਕਿੰਨਾ ਪੜ੍ਹੀ ਹੈ 10 ਪੜ੍ਹੀ ਹੈ ਇਹਦੇ ਨਾਲ ਕਿਵੇਂ ਮੁਲਕਾਤ ਹੋਈ ਇੰਸਟਾਗ੍ਰਾਮ ਤੋਂ ਗੱਲ ਹੋਈ ਸੀ ਕਿੰਨੇ ਪੜ੍ਹੀ ਹੈ 10th ਪਾਸ ਕਰੀ ਹੋਈ ਹੈ ਖੇਡਾਂ 'ਚ ਕੀ ਕੀਤਾ ਸਟੇਟ ਲੈਵਲ ਖੇਡਦੀ ਹਾਂ ਫਿਰ ਇਸ ਦਲਦਲ ਚੋਂ ਤਾਂ ਨਿਕਲਣ ਦੀ ਕੋਸ਼ਿਸ਼ ਨਹੀਂ ਕੀਤੀ ਨਹੀਂ ਜੇ ਛੁੱਟਿਆ ਨਹੀਂ ਗਈ ਛੱਡਣ ਦੀ ਕੋਸ਼ਿਸ਼ ਕੀਤੀ ਪਰ ਛੱਡਿਆ ਨਹੀਂ ਗਿਆ ਗਈ ਤੇ ਹੁਣ ਕੀ ਮੰਗ ਕੀ ਹੈ ਤੇ ਮੈਂ ਪੁੱਤਾ ਆਪਣਾ ਵਾਪਸ ਲੈਣਾ ਚਾਹੁੰਦੀ ਹਾਂ ਹੁਣ ਪਾੜ ਲੇਗੇ ਫਿਰ ਉਹਨੂੰ ਹਾਂਜੀ ਸਨੋ ਬਗਲਜਾਰ ਸਿੰਘ ਖਡਾਲ ਪਿੰਡ ਤੋਂ ਸੀ ਇਹਨਾਂ ਦੇ ਬੱਚਾ ਸੀ ਦੀ ਵਾਈਫ ਗੁਰਮਨ ਕੌੜਾ ਇਨਾਂ ਦੇ ਬੱਚੇ ਨੂੰ ਗੋਦ ਲੈ ਲਿਆ ਸੀਗਾ ਸੱਜੂ ਨੇ ਸਨੋਕ ਚਰਮੰਦਾਸ ਨੇ ਉਹਦੀ ਵਾਈਫ ਆਰਤੀ ਆ ਉਹ ਬਿਮਾਰ ਹੋ ਗਿਆ ਸੀਗਾ ਉਹਨਾਂ ਨੂੰ ਸਾਹਵੇਂਰ ਕੱਟ ਜਾਂਦਾ ਸੀਗਾ ਉਹਨਾਂ ਦੀ ਜਾਨ ਸ਼ਾਨ ਹੋ ਗਈ ਇੱਥੇ ਬਡਲਾਡੇ ਉਹਨਾਂ ਲੈ ਲਿਆ ਉਹਨਾਂ ਨੇ ਲਾਜਵੀਂ ਕਰਾਇਆ 15-20 ਦਿਨ ਤੇ ਉਹਨਾਂ ਦੇ ਚਾਰ ਬੇਟੀਆਂ ਸੀਗੀਆਂ ਸੰਜੂ ਦੇ ਉਹਨੂੰ ਲੋੜ ਸੀ ਬੱਚੇ ਦੀ ਕਿਸੇ ਨੇ ਤਾਲਮਿਲ ਕਰਾਤਾ ਤਾਂ ਉਹਨਾਂ ਨੇ ਗੋਦ ਤਾਂ ਐਡਪਟ ਬਣਾਨੇ ਗੋਦ ਲੈ ਲਿਆ ਸੀਗਾ ਇਹ ਲਿਖ ਲਈ ਐਡਪਟ ਕਿੱਥੇ ਹਾਂਜੀ ਲਿਖ ਲਈ ਐਡਪਟ ਕਿੱਥੇ ਆ ਹੈਗਾ ਐਕਟਿਵ ਇੱਕ ਨਿਊਜ਼ ਚੱਲ ਰਿਹਾ ਜਿਹੜਾ ਵੀ ਐਸੀਏ ਨਸ਼ਾ ਲੈਂਦੇ ਸੀ ਜਾਂ ਐਸੀਏ ਨਸ਼ਾ ਕਰਦੇ ਸੀ ਇਹ ਸੰਦੀਪ ਤੇ ਗੁਰਮਣ ਕੌਰ ਦਾ ਕਹਿ ਰਹੇ ਨੇ ਵੀ ਨਸ਼ਾ ਕਰਦੇ ਸੀਗੇ ਜਦ ਵੀ ਕਰਦੇ ਨੇ ਪਰ ਉਹ ਸਾਡੇ ਕੋਲੇ ਆਈ ਨਹੀਂ ਕੋਈ ਗੱਲਬਾਤ ਪਹਿਲਾਂ ਕਿਤੇ ਕਰਦੇ ਸੀਗੇ ਉਦੋਂ ਦਵਾਈ ਦੇ ਉਹੀ ਉਹਨਾਂ ਨੇ ਲੈ ਲਈ ਸੀਗੇ ਪੁਲਸ ਨੇ ਵੀ ਦਵਾਈ ਉਹਨਾਂ ਨੂੰ ਦਵਾਈ ਤੇ ਚਾਰ ਪੰਜ ਮਹੀਨੇ ਪਹਿਲਾਂ ਦੀ ਕੋਈ ਗੱਲਬਾਤ ਆ ਜੀ ਕੋਈ ਪੈਸਾ ਦਾ ਮਾਮਲਾ ਵੀ ਜਿਹੜਾ ਕਹਿ ਰਹੇ ਨੇ ਨਹੀਂ ਪੈਸਿਆਂ ਦਾ ਕੋਈ ਅਜਿਹਾ ਮਾਮਲਾ ਸਾਹਮਣੇ ਨਹੀਂ ਆਇਆ ਉਹ ਤਾਂ ਬੇਸਹੀ ਉਹ ਬੱਚੇ ਦਾ ਇਲਾਜ ਜਾਂ ਉਹਨਾਂ ਨੂੰ ਦਿੱਤੇ ਸੀ ਉਹਨਾਂ ਨੇ ਵੀ ਹਸਪਤਾਲ ਜਾਂ ਦਾਖਲ ਸੀਗਾ ਉਹਦੀ ਉਹ ਹੈਗੀ ਕੋਈ ਉਹਦੇ ਨਾਲ ਆਪਾਂ ਆਲਟੀਮੇਟਲੀ ਕੀ ਕਰ ਰਹੇ ਸੀ ਆਲਟੀਮੇਟਲੀ ਵਾਲ ਭਾਗ ਵਾਲੇ ਆ ਗਏ ਇੱਥੇ ਉਹ ਦੱਸ ਦਿਆ ਬਾਕੀ ਦੂਸਰੇ ਉਹਨਾਂ ਦੀ ਮਾਂ ਬੇਵੋ ਦੀ ਬੱਚੇ ਦੀ ਉਹਦੀ ਵਾਈਡ ਲੈ ਕੇ ਜੋ ਵੀ ਹੋਗਾ ਜੇ ਤਾਂ ਇਦਾਂ ਦੇ ਪਰਸਨ ਚਲੋ ਕੋਈ ਗੱਲਬਾਤ ਹੋ ਜੋ ਕੋਈ ਕਾਰਵਾਈ ਨਹੀਂ ਉਹਨਾਂ ਨੂੰ ਆਪ ਦਾ ਸੈਕਸ਼ਨ ਬੱਚਾ ਜੀ ਆਪਣੀ ਕਰਸਨੀ ਦਾ ਜੀ ਬੱਚਾ ਜੀ ਬੱਚਾ ਆਰਤੀ ਕੋਲੇ ਵਾਈਫ ਆਫ ਸੰਜੂ ਕੋਲੇ ਉਹਨਾਂ ਕੋਲੇ ਆ ਇਥੋਂ ਗਏ ਨੇ ਤੇ ਠੀਕ ਠਾਕ ਆ ਬੱਚਾ ਬੱਚੇ ਦੀ ਕੋਈ ਗੱਲ ਨਹੀਂ ਉਹ ਵਾਲ ਭਾਗ ਹੁਣ ਉਹਨਾਂ ਦੀ ਵੜ ਗਈ ਜਮ ਮਰੀ ਜੀ ਕੋਈ ਵੀ ਉਹਨੂੰ ਦੁੱਖ ਚ ਖਲੀ ਪਉਂਦੀ ਆ ਉਹਨੂੰ ਸ਼ਾਂਣਗੇ ਜਾਂ ਉਹਨਾਂ ਤੋਂ ਸਮਝਾਉਣਗੇ ਇਹ ਬੱਚਾ ਉਹਨਾਂ ਦੇ ਕੋਲੇ ਹੀ ਆ